ਮੈਂ ਉਹ ਅੱਗੇ ਲਿਖਿਆ ਮੋਬਾਈਲ ਤੇ ਫੋਟੋ ਖਿੱਚਣੀ ਮੈਂ। ਉਹ ਅੱਗੇ ਲਿਖਿਆ।
ਚੱਲ ਅਸੀਂ ਆਪਣੇ ਆ ਜੋ ਤੁਸੀਂ ਸਾਹਮਣੇ ਤਸਵੀਰ ਦੇਖ ਰਹੇ ਹੋ, ਇਹ ਹੈਗੀ ਭਾਈ ਧਰਮ ਸਿੰਘ ਜੀ ਦੀ, ਬਿਲਕੁਲ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ। ਇਹ ਹੈਗੇ ਭਾਈ ਦਇਆ ਸਿੰਘ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਭਾਜੀ ਬਣਾਓ ਯਾਰ, ਆ ਸਾਰੇ ਅੱਜ ਜਿੰਨੇ ਵੀ ਆ ਖੜਿਓ ਇਦਾਂ ਮੋਬਾਈਲ ਆ ਸੋਚਣਾ ਪੈ ਜਾਵੇ ਸਾਰੀਆਂ, ਮਤਲਬ ਜੋ ਜੋ ਵੀ ਤਿਆਰ ਮੈਂ ਬੋਲੀ ਜਾਣਾ, ਤੁਸੀਂ ਬਣਾਈ ਜਾਓ ਆਰਾਮ ਨਾਲ। ਤਾਰਾ ਸਿੰਘ ਆਰਟਿਸਟ ਰਾਏਕੋਟ।
ਇਹਨਾਂ ਨੂੰ ਲੋ ਨਾਲ ਵਿੱਚ।
ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਜਾਰੀ ਹੋਇਆ। ਫਰਮਾਨ ਇਹ, ਉਹ ਨਾਮ ਵੱਡਾ ਪਾਵੇ ਜੋ ਇੱਕ ਸਿੱਖ ਦਾ ਸਿਰ ਜਿਹੜਾ ਵੱਢ ਕੇ ਲਿਆਵੇ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਜੋ ਤਸਵੀਰ ਮੂੰਹੋਂ ਬੋਲ ਰਹੀ ਹੈ ਕਿ ਜ਼ਕਰੀਆ ਖਾਨ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ, ਜੋ ਮੁਗਲਾਂ ਵੱਲੋਂ ਇਹ ਜ਼ਕਰੀਆ ਖਾਨ ਦੀ ਤਸਵੀਰ। ਇਹ ਜਿਹੜੇ ਫਰਮਾਨ ਜਾਰੀ ਹੋਇਆ ਹੈ ਕਿ ਸਿੱਖਾਂ ਦੇ ਸਿਰ ਵੱਢ ਕੇ ਲਿਆਉਣੇ, ਮੁਗਲਾਂ ਨੇ ਸਿਰ ਵੱਢੇ ਉਹ ਇਨਾਮ ਪ੍ਰਾਪਤ ਕਰਨ ਲਈ। ਤੇ ਇਹਦੇ ਵਿੱਚ ਦੱਸਿਆ ਗਿਆ ਕਿ ਤੁ- ਸਿੱਖ ਸਿੱਖਾਂ ਦਾ ਸਿਰ ਵੱਢ ਕੇ ਤੇ ਜ਼ਕਰੀਏ ਦੇ ਕੋਲੋਂ ਇਨਾਮ ਲੈ ਰਹੇ ਨੇ। ਕਾਫੀ ਸੰਗਤਾਂ ਹੋਰ ਵੀ ਦਰਸ਼ਨਦਾਰੇ ਕਰ ਰਹੀਆਂ ਨੇ। ਜੋ ਇਸ ਤਸਵੀਰ ਦੇ ਵਿੱਚ ਸ਼ਹੀਦ ਭਾਈ ਮਣੀ ਸਿੰਘ ਜੀ, ਜਿਹਨਾਂ ਦਾ ਬੰਦ-ਬੰਦ ਕੱਟਿਆ ਜਾ ਰਿਹਾ ਹੈ, ਮੁਗਲ ਜ਼ਾਲਮ, ਜੋ ਉਸ ਟਾਈਮ ਦੀ ਜ਼ਾਲਮ ਸਰਕਾਰ ਮੁਗਲ ਫੌਜ ਸੀ। ਇਹ ਭਾਈ ਕਨ੍ਹਈਆ ਜੀ, ਜੋ ਅਗਲੀ ਤਸਵੀਰ ਦੱਸੀ ਜਾ ਰਹੀ ਹੈ, ਅਨੰਦਪੁਰ ਦਾ ਯੁੱਧ। ਤੇ ਭਾਈ ਕਨ੍ਹਈਆ ਜੀ ਜਲ ਦੀ ਸੇਵਾ ਕਰ ਰਹੇ ਨੇ। ਮੂੰਹੋਂ ਬੋਲਦੀਆਂ ਤਸਵੀਰਾਂ।
ਉਧਰ ਵੀ ਦਿਖਾਓ, ਸੇਵਾਦਾਰ ਆਪਣੀ ਸੇਵਾ ਕਰਨ ਦੇ।
ਭਾਜੀ, ਆ ਜਿਹੜੀ ਮੇਨ ਚੀਜ਼ ਆ, ਇਹ ਵਿਖਾਉਣੀ ਹੈ। ਅਨੰਦਪੁਰ ਦਾ ਯੋਧਾ, ਤੁਸੀਂ ਪੜ੍ਹ ਸਕਦੇ ਹੋ ਨੋਟ ਜੋ ਵੀ ਲਿਖਿਆ ਹੈ। ਭਾਈ ਕਨ੍ਹਈਆ ਜੀ। ਅੱਗੇ ਜੋ ਆਪਾਂ ਦੇਖ ਰਹੇ ਹਾਂ, ਅਗਲੀ ਜੋ ਤਸਵੀਰ ਬਣਾਈ ਗਈ ਆ, ਸ਼ਹੀਦ ਭਾਈ ਮਤੀ ਦਾਸ ਜੀ,
ਉਹ ਪਿੱਛੇ
ਜਿਨ੍ਹਾਂ ਨੂੰ ਜੀਂਦਿਆਂ ਨੂੰ
ਉਹੀ ਉਹੀ
ਆਰੇ ਨਾਲ ਚੀਰਿਆ ਗਿਆ। ਭਾਈ ਮਤੀ ਦਾਸ ਜੀ ਮੁਗਲ ਫੌਜ ਵੱਲੋਂ ਆਰੇ ਨਾਲ ਚੀਰਿਆ ਗਿਆ। ਇਹ ਤਸਵੀਰਾਂ ਜੋ ਸਾਡਾ ਇਤਿਹਾਸ ਹੈ, ਸਿੱਖ ਧਰਮ ਦਾ ਇਤਿਹਾਸ, ਕੁਰਬਾਨੀਆਂ ਭਰਿਆ ਇਤਿਹਾਸ ਬਿਆਨ ਕਰ ਰਹੀਆਂ ਨੇ। ਆਪ ਦੇਖ ਸਕਦੇ ਹੋ ਗੁਰਦੁਆਰਾ ਮਹਿੰਦੀਆਣਾ ਸਾਹਿਬ। ਆਜੋ ਆਜੋ ਸਾਰੇ। ਭਾਜੀ, ਬਾਬਾ ਜੀ, ਇੱਧਰ ਆਜੋ। ਇਹ ਉਧਰ ਫਿਰ ਆਉਂਦੇ ਆਉਂਦੇ ਵੇਖਦੇ ਆ ਨਾ।
ਆ ਖਿਦਰਾਣੇ ਦੀ ਢਾਬ, ਜੋ ਕਿ ਮਾਘੀ ਦੇ ਮਹੀਨੇ ਮੇਲਾ ਲੱਗਦਾ ਹੈ, ਮਾਘ ਚਾਲੀ ਸਿੰਘ ਜੋ ਸ਼ਹੀਦ ਹੋਏ ਸੀ, ਪਹਿਲਾਂ ਬਦਾਵਾ ਲਿਖ ਕੇ ਗਏ, ਬਾਅਦ ਵਿੱਚ ਸ਼ਹੀਦ ਹੋ ਗਏ ਗੁਰੂ ਸਾਹਿਬ ਨੂੰ। ਇਹ ਦੇਖੋ ਬਿਲਕੁਲ ਰੀਅਲ, ਜਿਵੇਂ ਘੋੜੇ, ਘੋੜਸਵਾਰ, ਨੇਜੇ, ਬਰਛੇ, ਕਿਰਪਾਨਾਂ। ਮਾਤਾ ਭਾਗੋ ਜੀ ਮਾਝੇ ਵਿੱਚ ਝਬਾਲ ਪਿੰਡ ਵਿੱਚ ਰਹਿਣ ਵਾਲੀ ਧੰਨ ਧੰਨ ਹੈ ਭਾਗੋ ਮਹਾਨ ਮਾਤਾ, ਕਰੀ ਜਾਂਦੀ ਹੈ ਡੱਕਰੇ ਦੁਸ਼ਮਣਾਂ ਦੇ, ਰੱਖੀ ਤਲੀ ਤੇ ਆਪਣੀ ਜਾਨ ਮਾਤਾ। ਮੁਕਤਸਰ ਰਣ ਭੂਮੀ ਵਿੱਚ ਜੂਝਦੀ ਹੈ, ਪਾਈ ਜਾਂਦੀ ਹੈ ਵੇਖੋ ਘਮਸਾਨ ਮਾਤਾ, ਮਰਦ ਸੂਰਮਿਆਂ ਦਾ ਲੱਕ ਭੰਨਿਆ ਹੈ, ਔਰਤ ਜਾਤ ਦੀ ਬਿਹਾਲਿਆ ਸ਼ਾਨ ਮਾਤਾ। ਸੋ ਮਾਤਾ ਭਾਗੋ ਤੁਸੀਂ ਦੇਖ ਸਕਦੇ ਹੋ ਘੋੜੇ ਤੇ ਸਵਾਰ ਦੁਸ਼ਮਣਾਂ ਦੇ ਕਿਵੇਂ ਵੇਖੋ ਸਿਰ ਧੜ ਤੋਂ ਅਲੱਗ ਕਰ ਰਹੀ ਏ। ਤੁਸੀਂ ਦੇਖ ਸਕਦੇ ਹੋ ਮੂੰਹੋਂ ਬੋਲਦੀਆਂ ਤਸਵੀਰਾਂ, ਐਵੇਂ ਲੱਗਦਾ ਜਿਵੇਂ ਪੂਰਾ ਜੰਗ ਦਾ ਮਾਹੌਲ ਬਣਿਆ ਹੋਵੇ। ਖਿਦਰਾਣੇ ਦੀ ਢਾਬ ਦੀ ਜੰਗ ਦਾ ਵਰਣਨ ਕੀਤਾ ਗਿਆ ਹੈ। ਤੇ ਭਾਈ ਮਹਾ ਸਿੰਘ ਜੀ,
ਆਪ ਜੋੜ ਕੇ ਅਰਜ਼ ਕਰਦਾ, ਮੇਰਾ
ਮੇਰਾ ਪ੍ਰੇਮ ਹਜ਼ੂਰ ਅੱਜ ਹਾੜ ਦੇਵੋ।
ਇਹ ਜੇ ਭਾਈ ਮਹਾ ਸਿੰਘ
ਨਹੀਂ ਮੈਂ ਆਪ ਕੋਲੋਂ ਮੇਰੇ ਭੁੱਲ
ਜਿਨ੍ਹਾਂ ਨੇ ਬਦਾਵਾ ਲਿਖ ਕੇ ਦਿੱਤਾ ਗੁਰੂ ਸਾਹਿਬ ਨੂੰ ਤੇ ਮੁੜ ਕੇ ਆਪਣੀ ਭੁੱਲ ਬਖਸ਼ ਕੇ ਖਿਦਰਾਣੇ ਦੀ ਢਾਬ ਤੇ ਚਾਲੀ ਸਿੰਘਾਂ ਨੇ ਜੋ ਜੰਗ ਲੜੀ।
ਜੋਰਾ ਸਿੰਘ ਹੋਰ ਕੁਝ ਨਾ ਕਹੇ ਪਸੰਦ ਲੈ ਮੇਰਾ ਕਾਗਜ਼ ਬੇਦਾਵਾ ਪਾੜ
ਸੋ ਅੱਗੇ ਵਧਦੇ ਹਾਂ, ਅੱਗੇ ਭਾਈ ਜੈ ਸਿੰਘ, ਜਿਨ੍ਹਾਂ ਨੇ ਮੁਗਲ ਫੌਜ ਵੱਲੋਂ ਜੀਂਦਿਆਂ ਨੂੰ ਦਰਖਤ ਨਾਲ ਟੰਗ ਕੇ ਤੇ ਖਾਲ ਉਤਾਰ ਦਿੱਤੀ ਗਈ ਸੀ। ਇੰਨੀ ਜ਼ਾਲਮ ਸਰਕਾਰ ਸੀ ਮੁਗਲ ਫੌਜ। ਸੋ ਜਿਹੜੇ ਲੋਕ ਸਿੱਖੀ ਨੂੰ ਭੁੱਲਦੇ ਜਾ ਰਹੇ ਨੇ, ਉਹ ਇੱਕ ਵਾਰ ਗੁਰਦੁਆਰਾ ਮਹਿੰਦੀਆਣਾ ਸਾਹਿਬ ਜ਼ਰੂਰ ਆਉਣ। ਭਾਈ ਜੈ ਸਿੰਘ ਖਲਕੋਟ, ਸੌਰੀ ਖਲ ਕੱਟ।
ਬਾਰਿਸ਼ ਆ ਰਹੀ ਹੈ ਥੋੜੀ ਥੋੜੀ।
ਸ਼ਹੀਦ ਊਧਮ ਸਿੰਘ।
ਇਹ ਜੀ ਆਪਣੇ ਭਗਤ ਸਿੰਘ ਦੀ ਤਸਵੀਰ ਹੈ,
ਭਗਤ ਸਿੰਘ। ਹਾਂਜੀ, ਸ਼ਹੀਦ ਭਗਤ ਸਿੰਘ।
ਸ਼ਹੀਦ ਭਗਤ ਸਿੰਘ। ਇੱਕ ਵਾਰ ਤੁਸੀਂ ਆਪ ਇੱਥੇ ਆਓਗੇ ਤਾਂ ਤੁਹਾਨੂੰ ਐਵੇਂ ਲੱਗੇਗਾ ਕਿ ਜਿਵੇਂ ਰੀਅਲ ਵਿੱਚ ਹੀ ਕੋਈ ਗੱਲਬਾਤ ਕਰ ਰਿਹਾ, ਅੰਦਰ ਬੈਠਾ ਜੇਲ੍ਹ ਦੇ ਵਿੱਚ ਬੰਦ ਹੋਇਆ। ਬਿਲਕੁਲ ਅਸਲੀ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਗੁਰਦੁਆਰਾ ਮਹਿੰਦੀਆਣਾ ਸਾਹਿਬ, ਸ਼ਹੀਦ ਊਧਮ ਸਿੰਘ। ਭਾਜੀ ਥੋੜਾ ਸਾਈਡ ਨੂੰ ਹੋ ਜਾਓ। ਸ਼ਹੀਦ ਊਧਮ ਸਿੰਘ, ਊਧਮ ਸਿੰਘ ਇਹ ਸਾਡੇ ਕੌਮ ਦੇ ਯੋਧੇ, ਕੌਮ ਦੇ ਸ਼ਹੀਦ ਜਰਨੈਲ।
ਵਾਹਿਗੁਰੂ।
ਗੁਰਦੁਆਰਾ ਮਹਿੰਦੀਆਣਾ ਸਾਹਿਬ। ਅੱਗੇ ਆਪਾਂ ਵਧਦੇ ਹਾਂ ਪੀਰ ਬੁੱਧੂ ਸ਼ਾਹ ਜੀ, ਜੋ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ। ਭਾਈ ਦਿਆਲਾ ਸਿੰਘ ਜੀ, ਜਿਨ੍ਹਾਂ ਨੂੰ ਜੀਂਦਿਆਂ ਨੂੰ ਦੇਗ ਵਿੱਚ ਉਬਾਲਿਆ ਗਿਆ। ਥੱਲੇ ਮੁਗਲ ਫੌਜ ਦੇ ਜ਼ਾਲਮ ਜਲਾਦ ਅੱਗ ਡਾਹ ਰਹੇ ਨੇ ਤੇ ਭਾਈ ਜੀ ਨੂੰ ਜੀਂਦਿਆਂ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ।
ਉਹ ਪੀਰ,
ਤੁਸੀਂ ਉਧਰ ਨਹੀਂ ਨਾ ਗਏ, ਪੀਰ ਬੁੱਧੂ ਸ਼ਾਹ ਜੀ ਉਧਰ।
ਉਹ ਪੀਰ
Bhai Daya Singh ji, Bhai Daya Singh, the Sikh of ninth.
Bhai Dayala ਜੀ ਜੀ ਭਾਈ ਦਿਆਲਾ ਨਹੀਂ, ਭਾਈ ਦਿਆਲਾ ਜੀ।
ਬਾਕੀ ਆ ਤੁਹਾਡੇ ਸਭ ਲਈ ਜ਼ਰੂਰੀ ਜਾਣਕਾਰੀ, ਸਾਈਂ ਮੀਆਂ ਮੀਰ ਜੀ ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸ ਨੇ, ਕੱਲੇ ਮੋਮਨਾਂ ਦਾ ਨਹੀਂ ਪੀਰ ਬਾਬਾ। ਰੱਬੀ ਰੰਗ ਦੇ ਵਿੱਚ ਰੰਗਿਆ ਜੋ ਮਹਾਂਪੁਰਸ਼ ਦਰਵੇਸ਼ ਫਕੀਰ ਬਾਬਾ, ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਸਾਵੀਂ ਤਸਵੀਰ ਬਾਬਾ।
ਅੱਲਾ ਪਾਕ ਬਾਬਾ ਜੋਰਾ ਸਿੰਘ ਰਹਿਲਾ
ਜੋਰਾ ਸਿੰਘ ਜੀ ਕਹੇ ਤੂਫਾਨ ਬਿਹਲਾ, ਧੰਨ ਧੰਨ ਸਾਈਂ ਮੀਆਂ ਮੀਰ ਬਾਬਾ।
ਮੀਆਂ ਮੀਰ ਬਾਬਾ।
ਇਹ ਜੇ ਸਾਈਂ ਮੀਆਂ ਮੀਰ ਜੀ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਦਰਬਾਰ ਸਾਹਿਬ ਗੋਲਡਨ ਟੈਂਪਲ, ਸੋ ਉਹਨਾਂ ਦੀ ਮੂੰਹੋਂ ਬੋਲਦੀ ਤਸਵੀਰ ਸਾਈਂ ਮੀਆਂ ਮੀਰ ਜੀ।
ਆਏ ਬਾਬਾ ਜੀ, ਉੱਧਰ ਹੀ ਇੱਧਰ
ਚਲੋ ਜੀ, ਇਧਰੋਂ ਦੀ ਹੋ ਜਾ, ਅੱਛਾ ਇਧਰੋਂ ਦੀ, ਇਧਰੋਂ ਦੀ ਹੋ ਜਾਂਦੇ,
ਨਹੀਂ, ਇੱਧਰ ਉਹ ਨਾ ਲਾਸਟ 'ਚ ਦਿਖਾ ਦਿਓ ਫਿਰ।
ਠੀਕ।
ਸੋ ਸਭ ਨੂੰ
ਬਹੁਤ ਕਰ
ਬੇਨਤੀ ਆ ਕਿ ਇੱਕ ਵਾਰ ਜ਼ਰੂਰ ਇਸ ਗੁਰਦੁਆਰਾ ਸਾਹਿਬ ਆਓ। ਸੋ ਅਸੀਂ ਥੋੜਾ ਅੱਗੇ ਵਧਦੇ ਹਾਂ,
ਛੋਟੇ ਸਾਹਿਬ ਮੋਤੀ ਮਹਿਰਾ ਦਾ ਮਾਤਾ ਦਾ।
ਜੋ ਇਤਿਹਾਸ ਮੋਤੀ ਮਹਿਰੇ ਦਾ ਮਾਤਾ ਬੱਚਿਆਂ ਨੂੰ ਸ਼ਹੀਦੀ ਦੀ ਖਬਰ ਦੇਣਾ। ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ, ਸੋ ਉਹ ਮੂੰਹੋਂ ਬੋਲਦੀ ਤਸਵੀਰ, ਭਾਈ ਮੋਤੀ ਮਹਿਰਾ ਜੀ ਮਾਤਾ ਗੁਜਰ ਕੌਰ ਨੂੰ ਖਬਰ ਦੇਣ ਆਏ ਨੇ।
ਮੋਤੀ ਮਹਿਰੇ ਦੇ ਨਾਲ
ਛੋਟੇ ਸਾਹਿਬਜ਼ਾਦਾ ਨੀਹਾਂ ਵਿੱਚ ਸ਼ਹਾਦਤ।
ਦੋਨੇ ਉੱਡਲੇ ਭੋ
ਇਹ ਦੇਖੋ ਕਿਵੇਂ ਜ਼ਾਲਮ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਰਹੇ ਨੇ, ਜੋ ਉਹਨਾਂ ਦੀਆਂ ਗੋਡਿਆਂ ਦੀਆਂ ਚੱਪਣੀਆਂ ਨੇ ਉਹ ਤੇਸੀ ਦੇ ਨਾਲ, ਦੇਖੋ ਕਿਵੇਂ ਮਿਸਤਰੀ ਨੇ ਤੇਸੀ ਫੜੀ, ਜਲਾਦ ਮਿਸਤਰੀ, ਉਹਦੇ ਨਾਲ ਕਹਿੰਦੇ ਕੰਧ ਨਾ ਵਿੰਗੀ ਹੋਣ ਹੋਵੇ, ਗੋਡੇ ਦੀ ਚੱਪਣੀਆਂ ਛਿੱਲ ਦਿਓ। ਆ ਵਜ਼ੀਰ ਖਾਨ ਜ਼ਾਲਮ ਫੌਜ, ਇੱਥੇ ਥੋੜਾ ਹੀ ਗਲਤ ਆ ਗਏ ਆ।
ਚੈਰੀ ਤੇ
ਇੱਥੇ ਪਹਿਲਾਂ ਕਚਹਿਰੀ 'ਚ ਪੇਸ਼ ਕੀਤਾ ਗਿਆ
ਪੇਸ਼ ਕਰਨੀ।
ਆ ਛੋਟੇ ਸਾਹਿਬਜ਼ਾਦਿਆਂ ਨੂੰ। ਬੁਰਜ ਤੋਂ ਕਚਹਿਰੀ ਵੱਲ ਜਾਂਦੇ ਹੋਏ ਇੱਥੋਂ ਜਦੋਂ ਠੰਡੇ ਬੁਰਜ ਤੋਂ ਕਚਹਿਰੀ ਵੱਲ ਖੜਿਆ ਗਿਆ, ਉੱਥੇ ਜਾ ਕੇ ਪੇਸ਼ ਕੀਤਾ ਗਿਆ। ਇਹ ਉਦੋਂ ਦੀ ਤਸਵੀਰ,
ਠੰਡੇ ਬੁਰਜ ਦੇ ਵਿੱਚ ਜਦ ਕੈਦ
ਸੂਬੇ ਦੀ ਕਚਹਿਰੀ 'ਚ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ। ਸੋ ਅੱਗੇ ਜਾ ਕੇ ਉਧਰ ਜੋ ਤੁਹਾਨੂੰ ਅਸੀਂ ਪਹਿਲਾਂ ਦਿਖਾ ਦਿੱਤਾ ਸ਼ਹੀਦੀ।
ਇੱਧਰ ਆ ਇੱਧਰ ਵੀ
ਸੋ ਇੱਧਰ ਆਪਾਂ ਦੇਖਦੇ ਹਾਂ ਹੁਣ।
ਪੀਰ ਮੀਰ ਮਨੂ ਆਂਦੀ ਜੇਲ੍ਹ ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੁੱਟੇ ਪਵਾਏ।
ਬੰਦ ਬੰਦ ਕਟਵਾਏ, ਖੋਪੜੇ ਲਵਾਏ, ਨੇਜਾਂ ਵਿੱਚ ਚਿਣੇ ਗਏ,
ਵਾਹਿਗੁਰੂ।
ਨੇਜਾਂ ਵਿੱਚ ਚਿਣੇ ਗਏ ਮੀਆਂ।
ਇਹ ਸਾਡੇ ਸਿੱਖ ਧਰਮ ਦਾ ਇਤਿਹਾਸ, ਜੋ ਅਸੀਂ ਅੱਜ ਆਪਣਾ ਇਤਿਹਾਸ ਛੱਡ ਰਹੇ ਹਾਂ। ਮੀਰ ਮੰਨੂ ਦੇ ਜ਼ੁਲਮ ਅਤੇ ਸਿੱਦਕੀ ਸਿੰਘਣੀਆਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰ ਨਾਲ ਚਿਰਾਏ, ਤਿੰਨਾਂ ਦੀ ਕੁਰਬਾਨੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਹ ਦੇਖੋ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਟੋਟੇ ਕਰਕੇ ਤੇ ਉਹਨਾਂ ਦੇ ਗਲਾਂ ਵਿੱਚ ਹਾਰ ਬਣਾ ਕੇ ਪਾ ਦਿੱਤੇ ਗਏ। ਸੋ ਸਾਡਾ ਜੋ ਸਿੱਖ ਧਰਮ ਦਾ ਇਤਿਹਾਸ ਹੈ, ਬਹੁਤ ਹੀ ਡੂੰਘਾ ਇਤਿਹਾਸ, ਬਹੁਤ ਹੀ ਵਿਰਾਗਮਈ ਇਤਿਹਾਸ ਹੈ। ਇਹ ਜੋ ਸਾਨੂੰ ਆਜ਼ਾਦੀ ਮਿਲੀ ਹੈ, ਇਹ ਐਵੇਂ ਨਹੀਂ ਮਿਲੀ। ਆ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕੀਤੇ ਗਏ।
ਗੁਰਦੁਆਰਾ ਮਹਿੰਦੀਆਣਾ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ ਮਹਾਰਾਜਾ ਰਣਜੀਤ ਸਿੰਘ। ਇਹ ਤੁਹਾਨੂੰ
ਇਤਿਹਾਸ ਤਾਂ ਹੀ ਲਿਖਿਆ ਗਿਆ।
ਮੂੰਹੋਂ ਬੋਲ ਰਿਹਾ ਭਾਜੀ, ਇਤਿਹਾਸ ਮੂੰਹੋਂ ਬੋਲ ਰਿਹਾ।
ਮੁਸਲਮਾਨ ਸਾਰੇ ਇੱਕੋ ਨਹੀਂ ਹੈਗੇ, ਕਈ ਕਈ ਵਿੱਚ ਹੈਗੇ ਚੰਗੇ ਵੀ ਹੈ, ਕਈ ਮਾੜੇ ਵੀ।
ਮਹਾਰਾਜਾ ਰਣਜੀਤ ਸਿੰਘ ਦੀ, ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ, ਇਹ ਬੰਦਾ ਸਿੰਘ ਬਹਾਦਰ ਜੀ ਦੀ ਜੋ ਤਸਵੀਰ ਤੁਸੀਂ ਦੇਖ ਰਹੇ ਹੋ ਸਾਹਮਣੇ। ਜਦੋਂ ਸਭ ਕੁਝ ਵਾਪਰਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਗਿਆ ਸਰਹੰਦ ਫਤਿਹ ਕਰਨ ਲਈ। ਸੋ ਉਸ ਤੋਂ ਬਾਅਦ ਸਾਡੇ ਮਹਾਨ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਉਹਨਾਂ ਦੇ ਹੈ ਤਸਵੀਰ ਜੋ ਬਣਾਈ ਗਈ ਆ। ਬਹੁਤ ਉੱਚੀ ਆ, ਪਰ ਆ ਥੋੜਾ ਕਲੀਅਰ ਨਹੀਂ ਇੱਥੋਂ ਦਿਖਣੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋ ਤਸਵੀਰ ਹੈ, ਇਹ ਬਣਾਈ ਗਈ ਹੈ। ਉਸ ਤੋਂ ਬਾਅਦ ਅੱਗੇ ਅਸੀਂ ਵਧਦੇ ਹਾਂ ਬੰਦਾ ਸਿੰਘ ਬਹਾਦਰ, ਫਕਸ਼ੀਅਰ ਬਾਦਸ਼ਾਹ ਦੇ ਹੁਕਮ ਦੇ ਤਸੀਹੇ ਦੇ ਰਹੇ ਜ਼ਾਲਮ। ਸੋ ਸਾਡੇ ਉਧਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਉਧਰ ਫੜੇ ਗਏ ਸੀ ਤੇ ਉੱਥੇ ਇਹਨਾਂ ਦੇ ਬਹੁਤ ਤਗੜਾ ਗੁਰਦੁਆਰਾ ਹੈ, ਜਿੱਥੇ ਇਹਨਾਂ ਦੇ ਛੋਟੇ ਬੱਚੇ ਦਾ ਦਿਲ ਕੱਢ ਕੇ ਇਹਨਾਂ ਦੇ ਮੂੰਹ ਵਿੱਚ ਪਾਇਆ ਗਿਆ ਸੀ। ਸੋ ਇਹ ਬੰਦਾ ਸਿੰਘ, ਭਾਈ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਜੋ ਜੱਟ ਭਾਈਚਾਰਾ ਹੈ ਉਸ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਦੀ। ਜਦੋਂ ਇਹਨਾਂ ਨੂੰ ਬੰਦੀ ਬਣਾ ਕੇ ਤਸੀਹੇ ਦਿੱਤੇ ਗਏ, ਮੂੰਹੋਂ ਬੋਲਦੀ ਤਸਵੀਰ। ਸੋ ਬਹੁਤ ਕਾਫੀ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਨ ਆਉਂਦੀਆਂ ਨੇ ਗੁਰਦੁਆਰਾ ਮਹਿੰਦੀਆਣਾ ਸਾਹਿਬ।
ਸੁਲਤਾਨਪੁਰ ਸਾਹਿਬ, ਫਿਰ ਆਇਆ ਹਰੀਕੇ ਪੱਤਨ ਤੋਂ, ਹੁਣ ਮੈਂ ਤੇ ਆਣਾ, ਹੁਣ ਝੋਟੇ ਵਾਲੇ ਆਏ ਨਾਨਕਸਰ।
ਸੋ ਇਧਰ
ਅਸੀਂ ਦਸ ਉਹਨਾਂ ਵਾਪਸ ਮੁੜੇ ਜਾਣਾ, ਮਤਲਬ ਕਿ ਬਾਰਾਂ ਬਾਰਾਂ
ਭਾਈ ਸੁਬੇਗ ਸਿੰਘ, ਸ਼ਹਿਬਾਜ਼ ਸਿੰਘ,
ਨੌ ਘੰਟੇ ਚ ਬੜਾ ਬੜਾ ਟਾਈਮ ਆਪਣਾ ਖੁੱਲਾ।
ਜੋ ਕਿ ਇਹਨਾਂ ਨੂੰ ਦੇਖੋ ਇਹ।
ਆਹੋ, ਇਹ ਬਸ ਹੁਣ ਇੱਥੇ ਟਾਈਮ ਲੱਗਦਾ ਵੀ ਮੈਂ ਤੇ ਨਾ ਥੋੜਾ ਜਿਹਾ ਫੋਟੋ।
ਮੂਰਤੀ ਵੇਖਣੇ ਨੇ
ਦਰਦਨਾਕ ਸ਼ਹੀਦੀ,
ਝੋਲੜਾ ਕੋਈ ਟਾਈਮ ਲੱਗਣਾ, ਨਾਨਕਸਰ ਵੀ ਕੋਈ ਟਾਈਮ ਲੱਗਣਾ।
ਜੋ ਕਿ ਇਹਨਾਂ ਨੂੰ ਆਰੇ ਵਿੱਚ ਹੀ ਲੰਘਾ ਦਿੱਤਾ ਗਿਆ ਸੀ।
ਨਹੀਂ, ਹੁਣ ਹੁਣ ਇੱਥੋਂ ਦੇ ਵੱਡੇ ਨਾਨਕਸਰ ਨੂੰ ਜਾਣਾ ਹੈ। ਇੱਥੇ ਮਹਿਤਿਆਂ ਨੂੰ ਹੋ ਕੇ ਮਹਿਤਿਆਂ ਨੂੰ ਹੋ ਕੇ ਝੋਰੜਾ, ਝੋਰੜਾ ਤੋਂ ਹੋ ਕੇ ਫਿਰ ਆਪਾਂ ਨਾਨਕਸਰ ਛੇ ਛੇ ਵਜੇ ਪਹੁੰਚ ਗਏ ਤੇ ਅੱਠ ਵਜੇ, ਦੋ ਘੰਟੇ ਦਰਸ਼ਨ ਵੱਡੇ ਬਹੁਤ ਨੇ।
ਔਰ ਇੱਧਰ ਤੁਸੀਂ ਦੇਖ ਸਕਦੇ ਹੋ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੂੰ ਜਿੰਦਿਆਂ ਨੂੰ ਖੋਪੜ ਲਾਹ ਦਿੱਤਾ ਗਿਆ ਸੀ ਉਹਨਾਂ ਦਾ
ਇੱਥੋਂ ਤੁਰ ਪਏ ਤਾਂ ਵੀ ਅੱਠ ਦਸ ਗਿਆਰਾਂ ਵਜੇ ਅਸੀਂ ਘਰ ਵਾਪਸ ਆ ਗਏ। ਕਰਤਾ ਕੰਮ ਨਹੀਂ ਤੇ ਮੈਂ ਇੱਥੇ ਮੈਂ ਤੇ ਤੇ ਕੋਨੇ ਬੱਦਲ ਪਿੱਛੇ ਸੀ ਇੱਥੇ ਸੁਲਤਾਨ ਹਰੀਕੇ ਸੀ, ਹਰੀਕੇ ਪੱਤਣ ਮਾਰਚ
ਜਲਾਦ ਵੱਲੋਂ, ਭਾਈ ਤਾਰੂ ਸਿੰਘ।
ਦਰਸ਼ਨ
ਬੜੀ
ਇਹ ਸਿੱਖੀ ਸਾਨੂੰ ਐਵੇਂ ਨਹੀਂ ਮਿਲੀ, ਇਹ ਸਿੱਖੀ ਲਈ ਬਹੁਤ ਕੁਰਬਾਨੀਆਂ ਦੇਣੀਆਂ ਪਈਆਂ।
ਤੇ ਇੱਥੇ ਆਪਣੇ ਨਹੀਂ ਹੈਗਾ।
ਅੱਜ ਜੇ ਸਾਡੇ ਸਿਰ ਤੇ ਦਸਤਾਰ ਹੈ, ਸਿੱਖਾਂ ਦੇ ਸਿਰ ਤੇ ਦਸਤਾਰ ਹੈ, ਤੇ ਸਾਨੂੰ ਉਹਦਾ ਇੱਜ਼ਤ ਮਾਣ ਕਰਨਾ ਚਾਹੀਦਾ ਹੈ। ਐਵੇਂ
ਅਸੀਂ ਸਾਢੇ ਪੰਜ ਨਿਕਲ ਗਏ ਸੀ ਇੱਥੋਂ ਸਾਡੇ।
ਪੋਲਿਟਿਕਸ ਚੱਕਰ 'ਚ ਪੈ ਕੇ ਸਾਨੂੰ ਆਪਣੀ ਪੱਗ ਜਿਹੜੀ ਆ ਕਿਸੇ ਦੇ ਪੈਰਾਂ 'ਚ ਨਹੀਂ ਰੱਖਣੀ ਚਾਹੀਦੀ। ਸੋ ਇੱਕ ਵਾਰ ਤੁਸੀਂ ਸਰਦਾਰ ਮਹਿਤਾਬ ਸਿੰਘ ਮੀ ਮੀਰਾ ਕੋਟੀਆ, ਸੋ ਇਸ ਦਸਤਾਰ ਬਦਲੇ, ਇਸ ਪੱਗ ਬਦਲੇ ਸਾਨੂੰ ਬਹੁਤ ਸਾਰੀਆਂ ਕੁਰਬਾਨੀਆਂ ਦੇਣੀਆਂ ਪਈਆਂ।
ਜਿਹੜਾ ਜ਼ੋਰ ਨਾਲ ਪੈ ਗਿਆ
ਭਾਈ ਸੁੱਖਾ ਸਿੰਘ ਜ਼ਾਲਮ ਦਾ ਸਿਰ ਵੱਢ ਕੇ ਲੈ ਕੇ ਜਾਂਦਾ ਹੋਇਆ
ਹੁਣ ਹੁਣ ਫੁੱਲ ਬੱਦਲ ਬਣਿਆ ਪਿਆ।
ਗੁਰਦੁਆਰਾ ਮਹਿੰਦੀਆਣਾ ਸਾਹਿਬ। ਸੋ ਇੱਕ ਵਾਰ ਤੁਸੀਂ ਸਾਰੇ ਜਾਣੇ ਜ਼ਰੂਰ ਆਓ
ਬੱਚੇ
ਤੇ ਚਲੋ, ਸੋ ਆਪਾਂ ਅੱਗੇ ਫਿਰ ਨੈਕਸਟ ਵਲੋਗ 'ਚ ਮਿਲਦੇ ਹਾਂ ਤੁਹਾਨੂੰ।
ਲੈ ਇਹਨਾਂ ਨੂੰ ਪੜਾ ਲਿਆ ਮਾੜਾ ਜਿਹਾ
ਅੱਜ ਲਈ ਤੇ ਇੰਨਾ ਹੀ। ਹੁਣ ਅੱਗੇ ਅਸੀਂ ਜਾਵਾਂਗੇ ਨਾਨਕਸਰ ਕਲੇਰਾਂ,
ਤੇ ਘਰ ਦੇ ਆਈ ਫਿਰ
ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੇ ਚਰਨ ਛੋਹ ਪ੍ਰਾਪਤ, ਜਿੱਥੇ ਉਹਨਾਂ ਤਪੱਸਿਆ ਕੀਤੀ, ਬੰਦਗੀ ਕੀਤੀ। ਸੋ ਇਹ ਵਲੋਗ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਆਪ ਜੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਔਰ ਦਰਸ਼ਨ ਕਰਨ ਵੀ ਆਓ ਗੁਰਦੁਆਰੇ ਜ਼ਰੂਰ।
ਦਰਸ਼ਨ ਕਰਨ ਆਓ,
ਦਸਵੇਂ ਪਾਤਸ਼ਾਹ ਦਾ ਜੋ ਹੁਕਮ ਵੀ ਹੈ ਸਿੰਘਾਂ ਨੂੰ ਕਿ ਸਾਨੂੰ ਤੀਰਥ ਸਥਾਨਾਂ ਦੇ ਦਰਸ਼ਨਦਾਰੇ ਕਰਨ ਜਾਣਾ ਚਾਹੀਦਾ ਹੈ,
ਦੇਖੋ ਆਣ।
ਜਿੰਨਾ ਟਾਈਮ ਮਿਲਿਆ ਆਪਾਂ ਨੂੰ।
ਜਿੰਨਾ ਵੀ ਟਾਈਮ ਮਿਲੇ। ਸੋ ਘਰੇ ਬੈਠ ਕੇ ਵੀ ਆ ਆਪ ਜੀ ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹਿਆ ਕਰੋ, ਜਪਜੀ ਸਾਹਿਬ, ਚੌਪਈ ਸਾਹਿਬ, ਰਹਿਰਾਸ ਸਾਹਿਬ ਆਪਣਾ ਨਿਤਨੇਮ ਕਰੋ। ਸੋ ਬਹੁਤ ਵੱਡੀ ਕੁਰਬਾਨੀ ਹੈ ਸਾਨੂੰ ਇਹ ਇਹ ਜੋ ਅਸੀਂ ਜੋ ਪੱਗ ਬੰਨੀ ਆਪਣੇ ਸਿਰ ਤੇ, ਇਸ ਪੱਗ ਪਿੱਛੇ, ਇਸ ਸਿੱਖੀ ਪਿੱਛੇ ਬਹੁਤ ਕੁਰਬਾਨੀਆਂ ਨੇ।
ਬਹੁਤ ਕੁਰਬਾਨੀ ਛੋਟੇ ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਿਆਂ
ਸੋ ਇੱਥੇ ਦੇਖ ਕੇ ਆ ਸਾਡੇ ਮਨਾਂ ਨੂੰ ਹੋਰ ਤਰ੍ਹਾਂ ਹੋ ਰਿਹਾ ਕਿ ਇੰਨਾ ਕੁਛ ਹੋਇਆ, ਲੇਕਿਨ ਅੱਜ ਵੀ ਅਸੀਂ ਜੋ ਪਖੰਡੀਆਂ ਦੇ, ਪੀਰਾਂ ਦੇ ਆ ਪਿੱਪਲਾਂ ਨੂੰ ਤੇਲ ਪਾਈ ਜਾ ਰਹੇ ਆ। ਸਿੱਖ ਧਰਮ ਜਿਹੜਾ ਵਾ ਉਹ ਆਪਣੇ ਧਰਮ ਤੇ ਪੱਕਾ ਰਵੇ,
ਇਹਨੂੰ ਵੀ ਪਾਠ ਵੀ ਕਰਨਾ ਤੇ ਇਹਨੂੰ
ਇਸ ਕਰਕੇ
ਘੁਮਾਉਂਦਾ ਪਿਆ ਹੋਰ।
ਠੀਕ ਜੇ। ਆਪਾਂ ਮਿਲਦੇ ਹਾਂ ਨੈਕਸਟ ਵਲੋਗ 'ਚ। ਸੋ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ।
ਵੇਖ ਲੈ ਤੂੰ ਬੱਚਿਆਂ ਨੂੰ ਥੱਲੇ ਦੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤੇਰੀ।